ਬਾਕੀ اک گل ਮੇਰੀ ਜਥੇਬੰਦੀਆਂ ਨੂੰ ਵੀ ਦੱਸ ਦਿੰਨਾ, ਜਿਹਦੀ ਅੱਜ ਆਪਾਂ ਲੜਾਈ ਲੜ ਰਹੇ ਆਂ ਪਾਣੀਆਂ ਦੀ, ਵੀ ਇਸੇ ਸਬੰਧ ਦੇ ਵਿੱਚ ਜਥੇਬੰਦੀ ਮੰਗ ਪੱਤਰ ਦੇ ਕੇ ਆਈ ਆ 5 ਮਾਰਚ ਨੂੰ ਡਿਪਟੀ ਕਮਿਸ਼ਨਰ ਨੂੰ, ਜਿਹਦੇ ਵਿੱਚ ਇਹ ਲਿਖਤੀ ਦਿੱਤਾ ਗਿਆ ਜਥੇਬੰਦੀਆਂ ਵੱਲੋਂ ਵੀ ਜਲਦੀ ਤੋਂ ਜਲਦੀ ਡੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਬੰਦੇ ਪਹੁੰਚੇ ਆ। ਉਹਨਾਂ ਨੇ ਇਹ ਗੱਲ ਕਹੀ, ਜਲਦੀ ਤੋਂ ਜਲਦੀ ਸਾਨੂੰ ਜਿਹੜੇ ਨਜਾਇਜ਼ ਕਬਜ਼ੇ ਛੁਡਾ ਕੇ, ਜਿਹੜੀਆਂ ਨਹਿਰਾਂ ਉਹ ਬਣਾ ਕੇ ਝੋਨੇ ਤੋਂ ਪਹਿਲੋਂ ਪਹਿਲੋਂ ਸਾਨੂੰ ਪਾਣੀ ਦਿੱਤਾ ਜਾਵੇ ਵੀ ਅਸੀਂ ਆਪਣੀਆਂ ਫਸਲਾਂ ਨੂੰ ਲਾ ਸਕੀਏ। ਇਹ 5 ਮਾਰਚ ਦੀ ਸੱਜਣੋ ਖਬਰ ਆ, ਮੇਰੇ ਕੋਲ ਲਿਖਤੀ ਸਬੂਤ ਪਿਆ, ਮੈਂ ਤੁਹਾਨੂੰ ਦਿਖਾ ਸਕਦਾ। ਤੇ ਪਰ ਮੈਂ ਕਿਹਾ ਫੇਰ ਹੁਣ ਪਾਣੀ ਆਇਆ, ਕੀ ਆਂਹਦੇ ਹੁੰਦੇ ਆ, ਘਰੇ ਆਇਆ ਨਰੈਣ ਤੇ ਕੀ ਆਂਹਦੇ ਹੁੰਦੇ ਆ, ਗਲ ਉਹ ਬਣ ਜਾਂਦੀ ਨਾ। ਅੱਜ ਤੇ ਪਾਣੀ ਆਪਣੇ ਘਰੇ ਪਹੁੰਚਣ ਡਿਆ ਤੇ ਅੱਜ ਆਪਾਂ ਆਹਨੇ ਆਂ ਵੀ ਸਾਨੂੰ ਪਾਣੀ ਦੀ ਲੋੜ ਨਹੀਂ, ਜਿੱਥੇ ਮਰਜ਼ੀ ਸੂਆ ਪੁੱਟ ਦਿਓ। ਅਸੀਂ ਆਹਨੇ ਆਂ ਵੀ ਸਾਨੂੰ ਭਾਵੇਂ ਰੋਹੀ ਵੀ ਲੱਗਦੀ ਆ, ਆਹ ਮਾਝੇ ਵਾਲਾ ਸੂਆ ਪਿੱਛੇ ਪਿੱਛੇ ਖਤਮ ਹੋ ਜਾਂਦਾ। ਅਸੀਂ ਆਹਨੇ ਸਾਡੀਆਂ ਪੈਲੀਆਂ ਤੱਕ ਪੁੱਟੋ, ਅਸੀਂ ਛੱਡਾਂਗੇ ਜਗ੍ਹਾ। ਜੇ ਕੋਈ ਪਿੱਛੋਂ ਛੱਡੂ, ਸਾਨੂੰ ਛੱਡਣ ਲੱਗਿਆ ਡਰ ਆ, ਭਾਵੇਂ ਸਰਕਾਰੀ ਵੀ ਨਹੀਂ ਆ, ਅਸੀਂ ਤਾਂ ਵੀ ਛੱਡਣ ਨੂੰ ਤਿਆਰ ਆ, ਸਾਡੀਆਂ ਆਪਣੀਆਂ ਨੰਬਰੀ ਜ਼ਮੀਨਾਂ ਚੋਂ ਵੀ, ਵੀ ਸਾਨੂੰ ਕਿਤੇ ਪਾਣੀ ਮਿਲ ਜੇ। ਵੀ ਅਸੀਂ ਇਹ ਨਹੀਂ ਲੋਕਾਂ ਨੂੰ ਕਹਵਾਂਗੇ ਕਬਜ਼ੇ ਕੀਤੇ ਹੋਣਗੇ ਤੇ ਤਾਂ ਵੀ ਅਸੀਂ ਕਹੀਏ ਵੀ ਅਸੀਂ ਛੱਡਣਾ ਨਹੀਂ ਕਿ ਜਿੱਥੇ ਜ਼ਮੀਨ ਹੀ ਨਹੀਂ ਸਰਕਾਰ ਦੀ ਹੈਗੀ, ਅਸੀਂ ਆਪਣੀਆਂ ਜ਼ਮੀਨਾਂ ਚੋਂ ਦਿਆਂਗੇ, ਸਾਨੂੰ ਪਾਣੀ ਦਿਓ। ਮੇਰੇ ਕੋਲ ਲਿਖਤੀ ਲੈ ਲਓ, ਭਾਵੇਂ ਜੋ ਮਰਜ਼ੀ ਲੈ ਲਓ, ਅਸੀਂ ਛੱਡਣ ਨੂੰ ਤਿਆਰ ਆਂ। ਤੇ ਜਥੇਬੰਦੀਆਂ ਦਾ ਮੈਂ ਦੁਬਾਰਾ ਫੇਰ ਦੱਸ ਦਿੰਨਾ, ਇਸੇ ਪਾਣੀ ਦੀ ਲੜਾਈ ਲੜ ਰਹੇ ਡਿਪਟੀ ਕਮਿਸ਼ਨਰ ਨੂੰ ਡੱਲੇਵਾਲ ਸਾਹਿਬ ਦੀ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤਾ ਗਿਆ ਵੀ ਝੋਨੇ ਤੋਂ ਪਹਿਲੋਂ ਪਹਿਲੋਂ ਨਜਾਇਜ਼ ਕਬਜ਼ੇ ਹਟਾ ਕੇ ਜਿਹੜੇ ਵੀ ਲੋਕਾਂ ਨੇ ਕੀਤੇ ਆ, ਜਿਹੜੀਆਂ ਨਹਿਰਾਂ ਬਣ ਰਹੀਆਂ ਵਾ, ਉਹ ਨਹਿਰ ਸਿਰੇ ਲਾਈ ਜਾਵੇ, ਜਿਹੜੀ ਬੂਹ ਤੋਂ ਕੋਟ ਬੁੱਢੇ, ਡੂਮਣੀ ਵੱਲ ਨੂੰ ਜਾ ਰਹੀ ਹੈ ਜੀ। ਠੀਕ ਆ, ਵੀਡੀਓ ਸ਼ੇਅਰ ਕਰ ਦਿਓ ਤੇ ਬਾਕੀ ਕਿਹੜਾ ਕੈਮਰਾ ਮਾਰ ਕੇ ਵਿਖਾਓ। ਆਹ ਚੱਲ ਰਿਹਾ ਮਿਲਰ, ਆਹ ਵੇਖੋ, ਤੁਹਾਨੂੰ ਦਿਖਾ ਦਿੰਨੇ ਆਂ। ਇਹ ਨਾ ਗੱਲ ਕਰੋ ਵੀ ਢੋਲ ਕਿਤੇ ਵੱਜਣ ਤੇ ਕਾਂ ਕਾਂ ਕਿਤੇ, ਕੁਕੜੀ ਆਂਡੇ ਕੁੜ ਕੁੜ ਕਿਤੇ ਕਰਦੀ ਆ ਤੇ ਆਂਡੇ ਕਿਤੇ ਦਿੰਦੀ ਆ। ਇਹ ਜਥੇਬੰਦੀਆਂ ਨੂੰ ਅਪੀਲ ਆ, ਭਾਈਚਾਰਕ ਸਾਂਝ ਬਣਾਓ ਤੇ ਪਾਣੀ ਦੀ ਲੋੜ ਵੱਧ ਤੋਂ ਵੱਧ ਆ। ਪਾਣੀ ਦਾ ਅੱਜ ਤੁਹਾਡੇ ਸ਼ਹਿਰਾਂ 'ਚ, ਅੱਜ ਤੁਹਾਡੇ ਨਗਰਾਂ 'ਚ ਧੰਨ ਧੰਨ ਹੋ ਰਹੀ ਆ। ਤੇ ਕਿਰਪਾ ਕਰਕੇ ਮੈਂ ਨਾ ਵੀ ਸਾਡੇ ਹੁੰਦਾ ਨਾ, ਅਸੀਂ ਤਾਂ ਭਾਊ ਜੀ ਚਾਹ ਵੱਖਰੀ, ਲੱਸੀ ਵੱਖਰੀ ਡਰਾਈਵਰਾਂ ਨੂੰ ਰੋਜ਼ ਪਿਆ ਕਰਨੀ ਵੀ ਸਾਡੇ ਸੂਏ ਦਾ ਪਾਣੀ ਆਉਣਾ। ਤੇ ਗੁਰਗੋ, ਤੁਸੀਂ ਪਤਾ ਨਹੀਂ, ਗੱਲ ਸੂਏ ਦੀ ਨਹੀਂ ਗੀ, ਗੱਲ ਸਹਿ ਦੀ ਨਹੀਂ ਆ, ਗੱਲ ਪਏ ਦੀ ਆ। ਇਹ ਗੱਲਾਂ ਸੱਚੀਆਂ ਨੇ। ਆਂਹਦਾ ਗੱਲ ਸਹਿ ਦੀ ਕੋਈ ਨਹੀਂ, ਭਾਵੇਂ ਸਹਿ ਜਿੱਧਰ ਮਰਜ਼ੀ ਲੰਘ ਜੇ, ਗੱਲ ਪਏ ਦੀ ਆ। ਇਹ ਲੋਕ ਸਹਿਆ ਵੀ ਖਾਣ ਗਿੱਝਿਆ ਤੇ ਪਿਆ ਵੀ ਨਹੀਂ ਛੱਡਣਾ। ਆਹ ਗੱਲ ਆ। ਬਾਕੀ ਵੀਡੀਓ ਤੁਸੀਂ ਦੇਖ ਹੀ ਲੈਣੀ ਆ, ਲਾਈਵ ਚੱਲੇ ਆ, ਸਾਰਾ ਵਿਖਾਇਆ ਆਪਾਂ। ਹੁਣ ਆਪਾਂ ਅੱਗੇ ਟਿੱਪਰ ਚੱਲ ਰਿਹਾ, ਉਹ ਪਾਣੀ ਵਾਲੀ ਗੱਡੀ ਆ ਗਈ ਆ ਤੇ ਸਪਲਾਈ ਨਾਲ ਦੀ ਨਾਲ ਹੁੰਦੀ ਆ। ਤੇ ਬਾਕੀ ਆ ਵੇਖੋ ਪਕਿਆਈ, ਕਿਆ ਬਾਤਾਂ ਹੈ ਬਾਈ ਜੀ, ਪੂਰਾ ਕਰਾ ਪੱਕਾ ਕੀਤਾ ਪੰਮ। ਜੇ ਕਿਸੇ ਨੂੰ ਖਤਰਾ ਹੋਊਗਾ ਨਾ ਵੀ ਇਹ ਸੂਆ ਟੁੱਟ ਜਾਣਾ, ਲੋਕੀ ਐਵੇਂ ਢੋਲ ਵਜਾਈ ਜਾਂਦੇ ਆ, ਓਏ ਪਾਣੀ ਬੜਾ ਇਹਦਾ ਆਉਣਾ। ਅੱਜ ਮੈਂ ਨਾ ਗੱਲਾਂ ਸੁਣੀਆਂ ਬੰਦਿਆਂ ਦੀਆਂ, ਬੰਦੇ ਇਕੱਠੇ ਹੋਏ, ਮੈਂ ਸੱਚਾਈ ਦੱਸੂੰਗਾ। ਉਹ ਆਂਹਦੇ ਇਹ ਤਾਂ ਗੰਦਾ ਨਾਲੇ ਵਾਲਾ, ਜਿਵੇਂ ਲੁਧਿਆਣੇ ਦਾ ਨਾਲਾ ਨਹੀਂ, ਇਹੋ ਜਿਹਾ ਪਾਣੀ ਆਉਣਾ। ਮੈਂ ਕਿਹਾ ਲੈ, ਇਹ ਤਾਂ ਨਹਿਰਾਂ ਦਾ ਪਾਣੀ ਸਾਫ਼ ਸੁਥਰਾ। ਲੋਕੀ ਗੱਲ ਜ਼ਿਆਦੀ ਵਧਾਉਂਦੇ ਆ, ਗੱਲ ਕੁਛ ਨਹੀਂ ਹੁੰਦੀ। ਕੋਈ ਗੰਦਾ ਪਾਣੀ ਨਹਿਰਾਂ ਦਾ ਸਾਫ਼ ਸੁਥਰਾ। ਮਾਲਵੇ ਵਾਲਿਆਂ ਨੂੰ ਪੁੱਛੋ, ਉਹ ਆਂਹਦੇ ਆ ਇਹ ਮਿੱਠਾ ਪਾਣੀ ਆ। ਆਹ ਜਿਹੜਾ ਬੋਰਾਂ ਦਾ ਨਾ, ਉਹਨੂੰ ਖਾਰਾ ਪਾਣੀ ਸਮਝਦੇ ਆ। ਇਹਦੇ ਕੱਪੜੇ ਧੋ ਕੇ ਵੇਖਿਆ ਜੇ ਨਹਿਰੀ ਪਾਣੀ ਨਾਲ, ਤੇ ਤੁਹਾਨੂੰ ਆਟੋਮੈਟਿਕ ਪਤਾ ਲੱਗ ਜਾਣਾ। ਬਾਕੀ ਆਹ ਵੇਖ ਲਓ ਟਰੈਕਟਰਾਂ ਦੇ, ਦੇਖ ਸਕਦੇ। ਵੀਡੀਓ ਸ਼ੇਅਰ ਕਰੋ। ਆਹ ਸੁਣ ਲਓ, ਟਿੱਬਿਆਂ ਦਾ ਪੁੱਤ ਐਵੇਂ ਨਹੀਂ ਮੂਸੇ ਵਾਲੇ ਜੱਟ ਨੂੰ ਯਾਦ ਕਰਦੇ। ਉਹਨਾਂ ਗੱਲਾਂ ਖਰੀਆਂ ਸੀ, ਐਵੇਂ ਨਹੀਂ ਉਹ ਅੱਜ ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ। ਜਿਹੜੇ ਬੰਦੇ ਥੋੜ੍ਹਾ ਚਿਰ ਜਿਉਂਦੇ ਹੁੰਦੇ ਨਾ, ਉਹ ਗੱਲਾਂ ਸੱਚ ਬੋਲਦੇ ਨੇ। ਤੇ ਉਹ ਜੱਟ ਦੀਆਂ ਵੀ ਗੱਲਾਂ ਸੱਚ ਆ। ਤੇ ਭਾਵੇਂ ਮਰਨ ਮੁਰਨ ਦਾ ਕੋਈ ਪਤਾ ਨਹੀਂ, ਕਿਸੇ ਨੇ ਅੱਜ ਮਰ ਜਾਣਾ, ਕਿਸੇ ਨੇ ਕੱਲ੍ਹ ਨੂੰ ਮਰ ਜਾਣਾ। ਤੇ ਜੇ ਮੈਂ ਕੋਈ ਜਾਇਦਾਦ ਨੱਪ ਕੇ ਰੱਖੂੰਗਾ ਤੇ ਜੇ ਮੈਂ ਮਰ ਗਿਆ ਤੇ ਮੈਨੂੰ ਕੀ ਫਾਇਦਾ? ਅਗਾਂਹ ਮੇਰੇ ਪੁੱਤ ਵੀ ਹਿਸਾਬ ਨਾਲ ਇਸ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਤੁਰੀ ਜਾਣੀ ਵੀ ਇਹ ਨਹੀਂ ਨਾਲ ਕੁਛ ਨਹੀਂ ਜਾਣਾ। ਉਹ ਸਾਡੇ ਪੱਟੀ ਕਿਲ੍ਹਾ ਵਾ ਦੁਨੀ ਚੰਦ ਦਾ ਭਾਊ ਜੀ, ਛੋਟੀ ਇੱਟ ਅੱਜ ਵੀ ਉੱਥੇ ਨਾ ਓਤਰਾ ਹੀ ਕੁੰਡ, ਸਾਰਾ ਕੁਝ, ਕੀ ਗੱਲ ਕਰੀਏ, ਪੂਰਾ ਕਿਲ੍ਹਾ ਉਤਰੇ ਦਾ, ਇੱਟ ਵੀ ਨਹੀਂ ਉੱਥੋਂ ਇੱਕ ਗਈ। ਸਾਰਾ ਕੁਝ ਭਾਊ ਇੱਥੇ ਛੱਡ ਜਾਣੀਆਂ ਜਾਇਦਾਦਾਂ ਆਪਦੀਆਂ ਵੀ ਤੇ ਸਰਕਾਰੀ ਵੀ। ਤੇ ਮੈਂ ਨਾ ਜੇ ਕਿਤੇ ਪਾਣੀ ਦਾ ਕੋਈ ਹੱਲ ਹੁੰਦਾ ਤੇ ਹੱਲ ਹੋਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।